ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab Fact ਚੈਨਲ ਉੱਤੇ। ਸੋ ਦੋਸਤੋ, ਅੱਜ ਜਿਹੜੀ ਗੱਲਬਾਤ ਆਪਾਂ ਕਰਨੀ ਹੈ ਉਹ ਕਰਨੀ ਹੈ 80-90 ਦੇ ਦਹਾਕੇ ਵਿੱਚ ਕਈ ਸੂਰਮੇ ਐਸੇ ਪੈਦਾ ਹੋਏ, ਐਸੇ ਸ਼ਹੀਦ ਹੋਏ ਜਿਨ੍ਹਾਂ ਬਾਰੇ ਕਿਸੇ ਨੂੰ ਨਹੀਂ ਪਤਾ। ਸੋ ਇੱਕ ਐਸੇ singh ਦੀ ਗੱਲਬਾਤ ਅੱਜ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਪੂਰਾ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਭਾਊ ਦਲਜੀਤ singh ਹੋਰੀ ਲਿਖਦੇ ਨੇ, ਕਹਿੰਦੇ ਵੀ ਕੁਝ ਸਮਾਂ ਪਹਿਲਾਂ ਮੈਂ ਇੱਕ ਸ਼ਹੀਦ singh ਦੀ ਮਾਤਾ ਦੇ ਭੋਗ ਤੇ ਗਿਆ ਇੱਕ ਵਾਰੀ, ਤਾਂ ਉੱਥੇ ਕਈ ਵੰਨਗੀਆਂ ਦੇ ਲੋਕ ਮਿਲੇ ਮੈਨੂੰ, ਕਈ ਪੰਥ ਦਰਦੀ ਸ਼ਖਸੀਅਤਾਂ ਵੀ ਮਿਲੀਆਂ। ਵਾਪਸ ਆਉਣ ਵੇਲੇ ਜਦੋਂ ਸਾਰਿਆਂ ਨੂੰ ਮਿਲ ਰਹੇ ਸੀ ਤਾਂ ਕਈ ਜਣੇ ਤਸਵੀਰਾਂ ਖਿੱਚ ਰਹੇ ਸਨ, ਤਾਂ ਇੱਕ 50 ਕੁ ਸਾਲ ਦਾ singh ਆਪਣੇ 25 ਕੁ ਸਾਲ ਦੇ ਜਵਾਨ ਬੇਟੇ ਨਾਲ ਆ ਕੇ ਬਹੁਤ ਗਰਮਜੋਸ਼ੀ ਨਾਲ ਮਿਲਿਆ ਮੈਨੂੰ। ਮੈਨੂੰ ਮੋਢੇ ਤੋਂ ਫੜ ਕੇ ਕਹਿਣ ਲੱਗਾ ਕਿ ਬਹੁਤ ਚਿਰ ਬਾਅਦ ਮਿਲੇ ਆ। ਆਖਰੀ ਵਾਰ ਮੈਂ ਮਾਤਾ ਜੀ ਨੂੰ ਲੈ ਕੇ ਤੁਹਾਡੇ ਘਰ ਲੁਧਿਆਣੇ ਆਇਆ ਸੀ। ਉਸ ਦਾ ਚਿਹਰਾ ਜਜ਼ਬਾਤਾਂ ਨਾਲ ਭਖ ਰਿਹਾ ਸੀ ਤੇ ਅੱਖਾਂ ਨਮ ਸਨ ਅਤੇ ਬਾਹਾਂ ਵਿੱਚ ਕੰਬਣੀ ਸੀ। ਉਸ ਦੀ ਪਹੁੰਚ ਸਿੱਧੀ ਅੰਦਰ ਤੱਕ ਸੀ। ਮੈਨੂੰ ਉਸ ਦਾ ਨਾਂ ਯਾਦ ਨਹੀਂ ਹੈਗਾ, ਪਰ ਪਹਿਲੀ ਨਜ਼ਰੇ ਹੀ ਪਤਾ ਲੱਗ ਗਿਆ ਕਿ ਇਸ ਦਾ ਦਿਲ ਅਤੇ ਰੂਹ ਬਹੁਤ ਉੱਤਮ ਹੈ, ਭਾਵਨਾ ਸ਼ੁੱਧ ਤੇ ਜਰਾਵਰ ਸੀ। ਉਹ ਕੋਈ 6 ਫੁੱਟ ਉੱਚਾ ਤੇ ਤਕੜੇ ਜੁੱਸੇ, ਖੁੱਲੇ ਦਾੜੇ ਤੇ ਭਾਊਆਂ ਵਾਲੀ ਦਸਤਾਰ ਵਾਲਾ singh ਸੀ। ਉਸ ਦਾ ਮੁੰਡਾ ਵੀ ਉਹਦੇ ਵਾਂਗ ਜਵਾਨ ਤੇ ਸੁਨੱਖਾ ਸੀ। ਉਸ ਦੇ ਕੁੜਤਾ ਚਾਦਰਾ ਪਹਿਨਿਆ ਹੋਇਆ ਸੀ, ਕਿਸੇ ਪੁਰਾਤਨ ਸੂਰਬੀਰ singh ਵਰਗਾ ਸੀ। ਇਹ singh ਸੀ ਜੋ ਪੰਥ ਦੇ ਨਾਮ ਤੇ ਸਦਾ ਹੀ ਸੇਵਾ ਲਈ ਕੁਰਬਾਨੀ ਨੂੰ ਤਿਆਰ ਸੀ। ਉਸ ਨੂੰ ਦੁਨੀਆਦਾਰੀ ਤੇ ਰਾਜਨੀਤੀ ਦੇ ਬੰਦਿਆਂ ਦੀ ਪਹਿਚਾਣ ਦਾ ਬਹੁਤ ਪਤਾ ਨਹੀਂ ਸੀਗਾ, ਜਾਂ ਫਿਰ ਉਹ ਪਰਵਾਹ ਨਹੀਂ ਸੀ ਕਰਦਾ। ਜਿੱਥੇ ਵੀ ਗੁਰੂ khalsa ਪੰਥ ਦੀ ਜੰਗ ਜਾਂ ਸ਼ਹਾਦਤ ਦੀ ਗੱਲ ਹੁੰਦੀ, ਉਹ ਹੀ ਉਸ ਦੀ ਜਗ੍ਹਾ ਸੀ ਤੇ ਉੱਥੇ ਉਹ ਆਪਣੀ ਸਾਰੀ ਪੂੰਜੀ ਲੈ ਕੇ ਹਾਜ਼ਰ ਹੋਣ ਵਾਲਾ ਸੀ। ਉਹ ਅਗਵਾਈ ਨਹੀਂ ਸੀ ਕਰ ਸਕਦਾ, ਪਰ ਕਿਸੇ ਆਪਣੇ ਤੋਂ ਵੱਡੇ ਜਾਂ ਕਿਸੇ ਗੁਰਸਿੱਖ ਦਾ ਕਹਿਣਾ ਮੰਨਣ ਵਾਲਾ ਸੀ। ਜੇ ਉਸ ਨੂੰ ਜੋੜਿਆਂ ਦੀ ਸੇਵਾ ਲਾਓ ਤਾਂ ਉਹ ਉਸ ਨੂੰ ਵੀ ਆਪਣਾ ਜੀਵਨ ਬਣਾ ਲੈਂਦਾ ਸੀ। ਜੇ ਲੰਗਰ ਵਿੱਚ ਲਾ ਦਿਓ ਤਾਂ ਉਸ ਵਿੱਚ ਵੀ ਢਲ ਜਾਂਦਾ ਸੀ। ਉਹ ਅਣਥੱਕ ਤੇ ਲਗਾਤਾਰ ਸੇਵਾ ਵਾਲੀ ਰੂਹ ਸੀ। ਮਨੁੱਖਤਾ ਦੀ ਸੇਵਾ ਵਿੱਚ ਲਾ ਦਿਓ ਤਾਂ ਉਸ ਵਿੱਚ ਆਪਣਾ ਪੂਰਾ ਦਿਲ ਲਾ ਲੈਂਦਾ ਸੀ। ਤੇ ਹੁਣ ਕਈ ਵਰਿਆਂ ਤੋਂ ਉਸ ਨੇ ਸ਼ਹੀਦ ਸਿੰਘਾਂ ਦੇ ਪਰਿਵਾਰਾਂ ਦੀ ਸੇਵਾ ਸੰਭਾਲ ਰੱਖੀ ਸੀ। ਉਹਨਾਂ ਦਾ ਸਾਰਾ ਕੰਮ ਉਹੀ ਕਰਦਾ ਸੀ। ਉਸ ਨੇ ਕਿਹਾ ਕਿ ਮੈਂ ਹੁਣ ਇਸ ਪਰਿਵਾਰ ਦੀ ਸੇਵਾ ਵੀ ਕਰ ਰਿਹਾ ਹਾਂ, ਕੁਝ ਹੋਰ ਸੁੱਝਿਆ ਨਹੀਂ, ਤੁਸੀਂ ਵੀ ਹੁਣ ਸਰਗਰਮ ਨਹੀਂ ਹੈਗੇ। ਹੁਣ ਮੈਨੂੰ ਇਸ singh ਬਾਰੇ ਹੋਰ ਯਾਦ ਆ ਗਿਆ। ਜਦੋਂ ਮੈਂ ਪਹਿਲੀ ਵਾਰ ਇਸ ਇਲਾਕੇ ਵਿੱਚ ਆਇਆ ਤਾਂ ਇੱਥੇ ਪੰਥ ਦਰਦੀਆਂ ਦਾ ਇਕੱਠ ਹੋਇਆ ਸੀ, ਜਿਸ ਵਿੱਚ ਇਸ singh ਦੀ ਅਹਿਮ ਭੂਮਿਕਾ ਸੀ। ਇਸ ਨੇ ਉਸ ਵਕਤ ਕਿਹਾ ਸੀ ਵੀ ਅਸੀਂ ਇੱਥੋਂ ਮਾਨ ਸਾਹਿਬ ਦੇ ਬੰਦਿਆਂ ਨੂੰ ਵੱਡੀ ਗਿਣਤੀ ਵਿੱਚ ਵੋਟਾਂ ਪਾਉਂਦੇ ਰਹੇ ਹਾਂ। ਜੇ ਤੁਸੀਂ ਇੱਥੇ 6 ਮਹੀਨੇ ਲਾ ਲਵੋ ਤਾਂ ਇੱਥੇ ਆਪਾਂ ਖਾਲਸੇ ਦੀ ਤਕੜੀ ਜਥੇਬੰਦੀ ਖੜੀ ਕਰ ਸਕਦੇ ਹਾਂ। ਫੇਰ ਜਦੋਂ ਵੀ ਸਾਡਾ ਕੋਈ ਸਮਾਗਮ ਦਮਦਮਾ ਸਾਹਿਬ ਜਾਂ ਇਸ ਇਲਾਕੇ ਵਿੱਚ ਹੁੰਦਾ ਤਾਂ ਇਹ singh ਆਉਂਦਾ ਜ਼ਰੂਰ ਸੀ। 9 ਅਕਤੂਬਰ ਨੂੰ ਸ਼ਹੀਦ ਹਰਜਿੰਦਰ singh ਜਿੰਦੇ ਦੇ ਪਿੰਡ ਗਦਲੀ ਬਰਸੀ ਤੇ ਅਤੇ ਹਰ ਸਾਲ 6 ਜੂਨ ਨੂੰ darbar sahib ਵਿਖੇ ਇਹ singh ਆਪਣਾ ਜਥਾ ਲੈ ਕੇ ਪਹੁੰਚਦਾ ਸੀ। ਸਰਸੇ ਵਾਲੇ ਵਿਰੁੱਧ ਜਿੱਥੇ ਵੀ ਮੋਰਚਾ ਲੱਗਿਆ, ਰਾਜਸਥਾਨ, ਹਰਿਆਣੇ ਜਾਂ punjab, ਇਹ ਸਦਾ ਮੇਰੇ ਕੋਲ ਆ ਜਾਂਦਾ ਸੀ। ਘਰ-ਬਾਰ ਛੱਡ ਕੇ ਓਨੇ ਦਿਨ ਉੱਥੇ ਹੀ ਰਹਿੰਦਾ ਸੀ। ਮਾਨਸਾ ਵਾਲੇ ਮੋਰਚੇ ਵਿੱਚ ਵੀ ਇਹ ਆ ਗਿਆ ਸੀ ਤੇ ਸਾਰਾ ਖਰਚਾ ਆਪਣੇ ਪੱਲਿਓਂ ਹੀ ਕਰਦਾ ਸੀ। ਹੁਣ ਵੀ ਉਹਦਾ ਦਿਲ ਕਹਿ ਰਿਹਾ ਸੀ ਕਿ ਮੈਂ ਹਾਜ਼ਰ ਹਾਂ, ਤੁਸੀਂ ਅੱਗੇ ਲੱਗੋ।
ਇਸ ਕਿਸਮ ਦੇ ਕਿਰਦਾਰ ਅਸਲ ਸੋਨਾ ਹੁੰਦੇ ਨੇ। ਪੰਥ ਦੀਆਂ ਜਿਹੜੀਆਂ ਵੀ ਜਿੱਤਾਂ ਤੇ ਸ਼ਾਨਾਂ ਹੁੰਦੀਆਂ ਨੇ, ਉਸ ਵਿੱਚ ਅਜਿਹੇ ਕਿਰਦਾਰਾਂ ਦਾ ਖੂਨ ਪਸੀਨਾ ਹੀ ਹੁੰਦਾ ਹੈ। ਜੇ ਜੰਗ ਵੇਲੇ ਇਹ singh ਮਿਲ ਜਾਂਦਾ ਤਾਂ ਇਹਨੇ ਸਾਡੀ ਠਾਰ ਹੋਣਾ ਸੀ। ਜੇ ਇਸ ਨੂੰ ਅਸੀਂ ਰਫਲ ਫੜਾਉਂਦੇ ਤਾਂ ਇਹਨੇ ਬੇਝਿਜਕ ਹੋ ਕੇ ਤੁਰ ਪੈਣਾ ਸੀ। ਜੇ ਇਹ ਫੜਿਆ ਜਾਂਦਾ ਤਾਂ ਇਹਨੇ ਤਸ਼ੱਦਦ ਸਹਿ ਕੇ ਵੀ ਕੁਝ ਨਹੀਂ ਸੀ ਬੋਲਣਾ। ਇਸ ਕਿਸਮ ਦੇ ਬੰਦਿਆਂ ਨੂੰ ਨਾਂ ਦੀ ਕੋਈ ਪਰਵਾਹ ਨਹੀਂ ਹੁੰਦੀ। ਇਹ ਕਿਸੇ ਧੜੇ ਵਿੱਚ ਮੇਚ ਨਹੀਂ ਆਉਂਦੇ। ਇਹਨਾਂ ਦੀ ਫਿਤਰਤ ਹੀ ਇੰਨੀ ਆਜ਼ਾਦ ਤੇ ਸਰਬ ਸਾਂਝੀ ਹੁੰਦੀ ਹੈ ਕਿ ਇਹ ਸਰਬੱਤ ਦੇ ਹੀ ਹੁੰਦੇ ਨੇ। ਇਹਨਾਂ ਲੋਕਾਂ ਵਿੱਚ ਜੀਵਨ ਦਾ ਚਾਅ ਹੁੰਦਾ ਹੈ। ਇਹ ਸਾਰੇ ਕੰਮ ਬੜੀ ਸ਼ਿੱਦਤ ਨਾਲ ਤੇ ਚਾਅ ਨਾਲ ਕਰਦੇ ਨੇ, ਕਦੇ ਥੱਕਦੇ ਜਾਂ ਅੱਕਦੇ ਨਹੀਂ ਹੈਗੇ। ਆਮ ਦੁਨੀਆਦਾਰ ਸਿੱਖ ਇਹਨਾਂ ਨੂੰ ਦੇਖ ਕੇ ਤੇ ਇਹਨਾਂ ਦੀ ਸੰਗਤ ਵਿੱਚ ਦੁਬਾਰਾ ਜੀ ਉੱਠਦੇ ਨੇ। ਜਦੋਂ ਤੋਂ ਮੈਂ ਪ੍ਰਤੱਖ ਰੂਪ ਵਿੱਚ ਸਰਗਰਮੀ ਬੰਦ ਕੀਤੀ ਤੇ ਪਿੱਛੇ ਰਹਿ ਕੇ ਸੇਵਾ ਸ਼ੁਰੂ ਕੀਤੀ, ਉਸ ਤੋਂ ਬਾਅਦ ਇਸ ਨੇ ਪੰਥ ਦੇ ਸਾਰੇ ਮੋਰਚੇ, ਬੇਅਦਬੀ ਵਾਲਾ ਮੋਰਚਾ, ਸਰਸੇ ਵਾਲਾ ਮੋਰਚਾ, ਬਰਗਾੜੀ ਮੋਰਚਾ, ਭੁੱਖ ਹੜਤਾਲਾਂ ਵਿੱਚ ਵੱਧ ਚੜ੍ਹ ਕੇ ਹਾਜ਼ਰੀ ਲਵਾਈ ਅਤੇ ਮਾਲੀ ਤੌਰ ਤੇ ਵੀ ਮਦਦ ਕੀਤੀ। ਜਦੋਂ ਇਹ ਮੋਰਚੇ ਵਿੱਚ ਹੀ ਛੱਡ ਦਿੱਤੇ ਗਏ ਤਾਂ ਇਹੋ ਜਿਹੇ singh ਉਦਾਸ ਹੋ ਗਏ। ਇਹ ਤਾਂ ਉੱਥੇ ਗੁਰੂ ਗ੍ਰੰਥ ਤੇ ਪੰਥ ਲਈ ਹਾਜ਼ਰੀ ਭਰਦੇ ਸਨ, ਕਿਸੇ ਬੰਦੇ ਜਾਂ ਧੜੇ ਲਈ ਨਹੀਂ। ਜਦੋਂ ਉਸਨੇ ਨਮ ਅੱਖਾਂ ਨਾਲ ਕਿਹਾ ਕਿ ਹੁਣ ਮੈਂ ਪਰਿਵਾਰ ਦੀ ਸੇਵਾ ਤੇ ਹੀ ਹਾਂ, ਤਾਂ ਉਹਨਾਂ ਸ਼ਬਦਾਂ ਵਿੱਚ ਉਹਨਾਂ ਸਾਰੇ ਮੋਰਚਿਆਂ ਦਾ ਦਰਦ ਵੀ ਸੀਗਾ ਤੇ ਮੇਰੇ ਵੱਲ ਸਵਾਲ ਵੀ ਸੀ ਕਿ ਹੁਣ ਕੀ ਕਰਨਾ ਹੈ। ਮੈਂ ਉਸ ਨੂੰ ਬਹੁਤ ਹੀ ਸਤਿਕਾਰ ਨਾਲ ਮਿਲਿਆ, ਉਸ ਦੇ ਬੇਟੇ ਨੂੰ ਪਿਆਰ ਦਿੱਤਾ, ਉਹਨਾਂ ਨਾਲ ਤਸਵੀਰ ਖਿਚਵਾਈ ਤੇ ਭਰੇ ਦਿਲ ਨਾਲ ਵਾਪਸ ਤੁਰ ਪਏ। ਇਸ singh ਨੂੰ ਕਿਵੇਂ ਸਮਝਾਇਆ ਜਾਵੇ ਕਿ ਪੰਥ ਦੀ ਸਥਿਤੀ ਕੀ ਹੈ, ਦੁਸ਼ਮਣ ਦਾ ਘੇਰਾ ਕਿਹੋ ਜਿਹਾ ਹੈ ਤੇ ਅਸੀਂ ਕਿਸ ਤਰ੍ਹਾਂ ਆਪਣੇ ਸੱਚ ਨੂੰ ਸੰਭਾਲ ਕੇ ਉਸ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹੋ ਜਿਹੀਆਂ ਸਾਫ਼ ਅਤੇ ਸੱਚੀਆਂ ਰੂਹਾਂ ਤੇ ਰੱਬ ਦੀ ਬਖਸ਼ਿਸ਼ ਹੁੰਦੀ ਹੈ। ਇਹਨਾਂ ਨੂੰ ਅਨੁਭਵ ਨਾਲ ਹੀ ਪਤਾ ਲੱਗ ਜਾਂਦਾ ਹੈ ਕਿ ਕੀ ਗਲਤ ਹੈ, ਕੀ ਠੀਕ ਹੈ, ਕੀ ਪੰਥ ਤੇ ਕੀ ਗੈਰ ਪੰਥਕ ਹੈ। ਇਸੇ ਤਰ੍ਹਾਂ ਸ਼੍ਰੀ amritsar ਸ਼ਹਿਰ ਦੇ ਪੁਰਾਣੇ ਇਲਾਕੇ ਵਿੱਚ ਭੀੜ ਭੜੱਕੇ ਵਾਲੀ ਥਾਂ ਤੇ ਇੱਕ ਠਾਰ ਸਾਨੂੰ ਟਕਸਾਲ ਦੇ ਸਿੰਘਾਂ ਨੇ ਦਿੱਤੀ ਇੱਕ ਵਾਰ। ਇਸ ਘਰ ਵਿੱਚ ਇੱਕ ਬਜ਼ੁਰਗ ਮਾਤਾ, ਉਹਦੇ ਦੋ ਮੁੰਡੇ ਤੇ ਅੱਗੋਂ ਉਹਨਾਂ ਦੇ ਪਰਿਵਾਰ ਸਨ। ਮਾਤਾ ਦੇ ਮੁੰਡੇ ਕੋਈ ਆਪਣਾ ਕਾਰੋਬਾਰ ਕਰਦੇ ਸਨ। ਪਰਿਵਾਰ ਦੀ ਹਾਲਤ ਉਸ ਵੇਲੇ ਦੇ ਹਿਸਾਬ ਨਾਲ ਵਧੀਆ ਸੌਖੀ ਸੀ। ਟੱਬਰ ਦੇ ਸਾਰੇ ਜੀ ਅੰਮ੍ਰਿਤਧਾਰੀ ਸਨ। ਮਥੁਰਾ singh ਅਤੇ ਮੈਂ ਉਦੋਂ ਘੋਨੇ ਹੁੰਦੇ ਸਾਂ। ਪਰਿਵਾਰ ਵਾਲਿਆਂ ਨੇ ਸਾਨੂੰ ਪਹਿਲੀ ਵਾਰ ਵੇਖ ਕੇ ਹੈਰਾਨੀ ਭਰੀ ਨਾਖੁਸ਼ੀ ਵਿਖਾਈ। ਟਕਸਾਲ ਵਾਲੇ singh ਨੇ ਪਰਿਵਾਰ ਨੂੰ ਸਾਡੇ ਬਾਰੇ ਦੱਸਿਆ ਤਾਂ ਉਹਨਾਂ ਦਾ ਵਤੀਰਾ ਬਹੁਤ ਪਿਆਰ ਤੇ ਅਪਣੱਤ ਵਾਲਾ ਸੀ। ਮੈਂ ਭਾਵੇਂ ਘੱਟ ਵੱਧ ਹੀ ਉੱਥੇ ਜਾਂਦਾ ਸੀ, ਪਰ ਮਥੁਰਾ singh ਗਾਹੇ ਬਗਾਹੇ ਪ੍ਰਸ਼ਾਦਾ ਪਾਣੀ ਛਕ ਆਉਂਦਾ ਸੀ। ਇਹ ਘਰ ਵਿੱਚ ਸਾਡੇ ਤੋਂ ਬਿਨਾਂ ਮਾਸਟਰ ਸੁਖਵਿੰਦਰ singh ਬੱਬਰ khalsa ਤੇ ਗੁਰਜੀਤ singh ਫੈਡਰੇਸ਼ਨ ਵੀ ਆਉਂਦੇ ਜਾਂਦੇ ਸਨ। ਪਰਿਵਾਰ ਵਾਲਿਆਂ ਨੇ ਉਹਨਾਂ ਨੂੰ ਸਾਡੇ ਬਾਰੇ ਨਹੀਂ ਸੀ ਦੱਸਿਆ ਤੇ ਨਾ ਹੀ ਸਾਨੂੰ ਉਹਨਾਂ ਬਾਰੇ ਦੱਸਿਆ ਸੀ। ਬਜ਼ੁਰਗ ਮਾਤਾ ਦਾ ਪਤੀ ਕੋਈ 2 ਦਹਾਕੇ ਪਹਿਲਾਂ ਚੜ੍ਹਾਈ ਕਰ ਗਿਆ ਸੀ। ਮਾਤਾ ਬਹੁਤ ਜ਼ੋਰ ਵਾਲੀ ਹੈ ਅਤੇ ਪੂਰੀ ਤਰ੍ਹਾਂ ਪੰਥ ਨੂੰ ਪਰਨਾਈ ਰੂਹ ਸੀ। ਉਹ ਉਸ ਵੇਲੇ ਕੋਈ 70 ਕੁ ਸਾਲ ਦੇ ਨੇੜੇ ਹੋਣੀ ਹੈ, ਪਰ ਬਹੁਤ ਤੰਦਰੁਸਤ ਸੀ। ਘਰ ਦਾ ਸਾਰਾ ਕੰਮਕਾਰ ਕਰ ਲੈਂਦੀ ਸੀ ਉਹ। ਘਰ ਦੇ ਜੀਆਂ ਵਿੱਚ ਬਹੁਤ ਏਕਾ ਤੇ ਪਿਆਰ ਸੀ। ਉਹਦੀਆਂ ਨੂੰਹਾਂ ਸਤਿਕਾਰ ਕਾਰਨ ਹੀ ਮਾਤਾ ਨੂੰ ਕੰਮ ਨਹੀਂ ਕਰਨ ਦਿੰਦੀਆਂ ਸਨ।
ਮਾਤਾ ਦੀ ਪਰਿਵਾਰ ਵਿੱਚ ਸਰਦਾਰੀ ਸੀ। ਉਹ ਅੰਮ੍ਰਿਤ ਵੇਲੇ ਨੇਮ ਨਾਲ darbar sahib ਜਾਂਦੀ ਸੀ, ਉੱਥੇ ਸੇਵਾ ਕਰਦੀ ਸੀ ਤੇ ਘਰ ਆ ਕੇ ਸਭ ਨੂੰ ਪ੍ਰਸ਼ਾਦਾ ਵੰਡਦੀ ਸੀ। ਉਹਦਾ ਘਰ ਵਿੱਚ ਬਹੁਤ ਸਮਾਂ ਪਾਠ ਕਰਨ ਵਿੱਚ ਬਤੀਤ ਹੁੰਦਾ ਸੀ। ਘਰ ਵਿੱਚ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣਾ ਉਹਦੀ ਖਾਸੀਅਤ ਸੀ। ਸਾਡੇ ਸਮੇਤ ਜਿੰਨੇ ਵੀ ਸਿੰਘ ਘਰ ਆਉਂਦੇ ਸਨ, ਉਹ ਸਾਰਿਆਂ ਨੂੰ ਹਾਲ ਚਾਲ ਪੁੱਛਦੀ ਰਹਿੰਦੀ ਸੀ। ਉਹਨਾਂ ਦੇ ਘਰ ਪਰਿਵਾਰ ਬਾਰੇ ਪੁੱਛਦੀ ਤੇ ਉਹਨਾਂ ਦੀਆਂ ਲੋੜਾਂ ਬਾਰੇ ਵੀ ਪੁੱਛਦੀ। ਜਦੋਂ ਵੀ ਸਿੰਘ ਘਰ ਆਉਂਦੇ ਤਾਂ ਪ੍ਰਸ਼ਾਦਾ ਮਾਤਾ ਹੀ ਤਿਆਰ ਕਰਦੀ, ਬਾਕੀ ਪਰਿਵਾਰ ਉਹਦੀ ਮਦਦ ਕਰਦਾ ਸੀ। ਪ੍ਰਸ਼ਾਦਾ ਤਿਆਰ ਕਰਨ ਵੇਲੇ ਉਹ ਪਾਠ ਕਰਦੀ ਰਹਿੰਦੀ ਅਤੇ ਸਾਰੇ ਭਾਂਡੇ ਵੀ ਉਸ ਦਿਨ ਉਹੀ ਧੋਂਦੀ ਸੀ। ਉਹਦੀਆਂ ਨੂੰਹਾਂ ਬਹੁਤ ਕਹਿੰਦੀਆਂ ਸਨ, ਪਰ ਉਹ ਮੰਨਦੀ ਨਹੀਂ ਸੀਗੀ। ਉਹ ਹਰ ਵਾਰ ਖਾਸ ਖਾਣਾ ਤਿਆਰ ਕਰਦੀ ਸੀ, ਦੋ ਦੋ ਸਬਜ਼ੀਆਂ, ਰਾਇਤਾ, ਫਿਰ ਮਿੱਠਾ ਤੇ ਫਿਰ ਚਾਹ ਦੁੱਧ। ਉਹ ਜੋ ਵੀ ਬਣਾਉਂਦੀ ਸੀ ਅਕਸਰ ਜ਼ਿਆਦਾ ਹੀ ਖਾ ਜਾਂਦੇ ਸੀ। ਉਹਦੇ ਖਾਣੇ ਵਿੱਚੋਂ ਸਵਾਦ ਨਾਲੋਂ ਕਿਸੇ ਪਵਿੱਤਰਤਾ ਦਾ ਅਹਿਸਾਸ ਜ਼ਿਆਦਾ ਮਹਿਸੂਸ ਹੁੰਦਾ ਸੀ। ਜੇ ਕਿਸੇ ਨੇ ਵੱਧ ਖਾਧੇ ਜਾਣ ਬਾਰੇ ਕਹਿਣਾ ਤਾਂ ਉਹਨੇ ਖੁਸ਼ੀ ਹੋਣਾ। ਅਸੀਂ ਜਦੋਂ ਵੀ amritsar ਹੁੰਦੇ ਤਾਂ ਸਾਡੀ ਇੱਛਾ ਹੁੰਦੀ ਕਿ ਪ੍ਰਸ਼ਾਦਾ ਮਾਤਾ ਕੋਲ ਛਕਿਆ ਜਾਵੇ। ਉਸ ਮਾਤਾ ਦਾ ਸਾਡੇ 'ਤੇ ਕਾਫੀ ਪ੍ਰਭਾਵ ਸੀ। ਅਸੀਂ ਜਦੋਂ ਵੀ ਜਾਣਾ, ਅਕਸਰ ਉਸ ਨੂੰ ਸਾਡੇ ਆਉਣ ਬਾਰੇ ਪਹਿਲਾਂ ਹੀ ਮਹਿਸੂਸ ਹੁੰਦਾ ਸੀ। ਜਦੋਂ ਮਾਸਟਰ ਸੁਖਵਿੰਦਰ ਸਿੰਘ ਬੱਬਰ ਕੈਟਾਂ ਰਾਹੀਂ ਚੁੱਕਿਆ ਗਿਆ ਤਾਂ ਸਾਨੂੰ ਕਿਤੋਂ ਕੁਝ ਪਤਾ ਨਹੀਂ ਲੱਗਿਆ। ਉਹ ਮਾਤਾ ਬਹੁਤ ਡੂੰਘੀ ਅਰਦਾਸ ਵਿੱਚ ਚਲੇ ਗਈ ਤੇ ਉਸਨੇ ਦੱਸਿਆ ਕਿ ਸਿੰਘ ਗੁਰੂ ਨੂੰ ਪਿਆਰਾ ਹੋ ਗਿਆ ਭਾਈ। ਫਿਰ ਉਹਨੇ ਪਾਠ ਕਰਕੇ ਭੋਗ ਪਾਇਆ। ਉਸਨੇ ਮਥੁਰਾ ਸਿੰਘ ਨੂੰ ਵੀ ਕਿਹਾ ਵੀ ਤੂੰ ਵੀ ਧਿਆਨ ਰੱਖਿਆ ਕਰ, ਬਹੁਤ ਘੁੰਮਦਾ ਰਹਿਣਾ। ਕੁਝ ਚਿਰ ਮਗਰੋਂ ਮਥੁਰਾ ਸਿੰਘ ਵੀ ਫੜਿਆ ਗਿਆ ਤੇ ਸ਼ਹੀਦ ਹੋ ਗਿਆ। ਮੈਂ ਕਾਫੀ ਚਿਰ ਬਾਅਦ ਉੱਥੇ ਗਿਆ ਤਾਂ ਉਹ ਮਾਤਾ ਉਵੇਂ ਹੀ ਚੜ੍ਹਦੀ ਕਲਾ ਵਿੱਚ ਅਤੇ ਸਿਮਰਨ ਦੀ ਮੂਰਤ ਜਾਪਦੀ ਸੀ। ਉਹਨੂੰ ਬਹੁਤ ਉਦਾਸੀ ਵੀ ਸੀ ਕਿ ਸਿੰਘ ਸ਼ਹੀਦ ਹੋ ਗਏ ਹਨ, ਪਰ ਮਾਣ ਵੀ ਸੀ ਕਿ ਚੜ੍ਹਦੀ ਕਲਾ ਨਾਲ ਤਸ਼ੱਦਦ ਸਹਿ ਗਏ ਨੇ। ਉਹ ਇੰਜ ਫਿਕਰ ਅਤੇ ਮੋਹ ਕਰਦੀ ਜਿਵੇਂ ਉਹਦੇ ਆਪਣੇ ਪੁੱਤਰ ਹੋਣ ਉਹ। ਉਹ ਸਿੰਘਾਂ ਲਈ ਰੋਜ਼ ਦੁਆਵਾਂ ਕਰਦੀ। ਫਿਰ ਮੈਂ ਕਾਫੀ ਚਿਰ ਉੱਥੇ ਨਹੀਂ ਗਿਆ ਤੇ ਬਾਅਦ ਵਿੱਚ ਫੜਿਆ ਗਿਆ। ਜਦੋਂ ਪਤਾ ਕਰਾਇਆ ਤਾਂ ਖਬਰ ਮਿਲੀ ਕਿ ਮਾਤਾ ਤਾਂ ਬਹੁਤ ਸਮਾਂ ਪਹਿਲਾਂ ਚੜ੍ਹਾਈ ਕਰ ਗਈ। ਜਦੋਂ ਅਸੀਂ ਵੀ amritsar ਹੁੰਦੇ ਸਾਂ ਤਾਂ ਸਾਨੂੰ ਇੰਜ ਲੱਗਦਾ ਸੀ ਕਿ ਉਹ ਮਾਤਾ ਦੀ ਅਰਦਾਸ ਸਾਨੂੰ ਬਚਾਈ ਰੱਖਦੀ ਹੈ। ਦੋਸਤੋ, ਅੱਜ ਦੇ ਟਾਈਮ 'ਚ ਬੜਾ ਤਰਕ ਕੀਤਾ ਜਾਂਦਾ ਹੈ ਵੀ ਸ਼ਕਤੀਆਂ ਨਹੀਂ ਹੁੰਦੀਆਂ, ਰੱਬ ਨਹੀਂ ਹੈਗਾ, ਪਰ ਦੇਖੋ ਇਸ ਬੀਬੀ ਵੱਲ ਜਿਹਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਸੀ ਵੀ ਫਲਾਣਾ ਸਿੰਘ ਹੈ ਜਿਹੜਾ ਉਹ ਸ਼ਹੀਦੀ ਪਾ ਗਿਆ। ਸੋ ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ੍ਹ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।